ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਸਾਊਥ ਆਈਲੈਂਡ ਦੇ ਵਿੱਚ ਬੀਤੀ ਰਾਤ ਹੋਈ ਬਰਫ਼ਬਾਰੀ ਤੇ ਅੱਜ ਸਵੇਰ ਤੱਕ ਜਿਹੜੀ ਬਰਫ਼ਬਾਰੀ ਜਾਰੀ ਰਹੀ, ਇਸ ਦੇ ਅੱਜ ਸ਼ਾਮ ਤੱਕ ਲਗਾਤਾਰ ਜਾਰੀ ਰਹਿਣ ਦੇ ਆਸਾਰ ਦੱਸੇ ਗਏ ਸਨ। ਇਸ ਦੇ ਕਾਰਨ ਕਈ ਸਾਰੇ ਸਟੇਟ ਹਾਈਵੇਜ਼ ਬੰਦ ਵੀ ਕੀਤੇ ਗਏ। ਤੇ ਇੱਥੇ ਵੀ ਦੱਸਦੇ ਜਾਂਦੇ ਹਾਂ ਕਿ ਸਾਊਥ ਆਈਲੈਂਡ ਦੇ ਵਿੱਚ ਹੋਈ ਬਰਫ਼ਬਾਰੀ ਦੇ ਕਰਕੇ ਨਾਰਥ ਵੱਲ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਤੇ ਥੋੜੀ ਠੰਡ ਵਧੀ ਨਜ਼ਰ ਆ ਰਹੀ ਹੈ। ਕੈਂਟਰਬਰੀ ਦੇ ਤੇ ਓਟਾਗੋ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਬਰਫ਼ਬਾਰੀ ਦੇ ਕਰਕੇ ਕਈ ਸੜਕਾਂ ਬੰਦ ਕੀਤੀਆਂ ਗਈਆਂ ਤੇ ਬਹੁਤ ਸਾਰੇ ਵਾਹਨ ਚਾਲਕਾਂ ਨੂੰ ਆਪਣੀ ਜਰਨੀ ਅਵੋਇਡ ਕਰਨ ਦੀ ਵੀ ਸਲਾਹ ਦਿੱਤੀ ਗਈ ਹੈ। ਸਟੇਟ ਹਾਈਵੇ ਪਚਾਸੀ ਦੇ ਕਈ ਸੈਕਸ਼ਨਸ ਨੂੰ ਅੱਜ ਸਵੇਰੇ ਵੀ ਬਰਫ਼ਬਾਰੀ ਦੇ ਕਰਕੇ ਬੰਦ ਹੀ ਰੱਖਿਆ ਗਿਆ। ਇਹਨਾਂ ਇਲਾਕਿਆਂ ਦੇ ਵਿੱਚ ਅੱਜ ਦੁਪਹਿਰੇ ਤਿੰਨ ਵਜੇ ਤੱਕ ਬਰਫ਼ਬਾਰੀ ਜਾਰੀ ਰਹਿਣ ਦੀ ਚੇਤਾਵਨੀ ਵੀ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਸੀ। ਕੁਈਨਸਟਾਊਨ ਤੇ ਕਈ ਇਲਾਕਿਆਂ ਦੇ ਵਿੱਚ ਵੀ ਭਾਰੀ ਬਰਫ਼ਬਾਰੀ ਦੇ ਕਰਕੇ ਤੇ ਓਟਾਗੋ ਦੇ ਕਈ ਇਲਾਕਿਆਂ ਦੇ ਵਿੱਚ ਹੋਏ ਮੌਸਮ ਦੇ ਵਿੱਚ ਖਰਾਬੀ ਦੇ ਕਰਕੇ ਸੈਂਕੜੇ ਘਰਾਂ ਦੀ ਬਿਜਲੀ ਗੁੱਲ ਦੱਸੀ ਜਾ ਰਹੀ ਹੈ। ਪੈਂਤੀ ਸੌ ਦੇ ਕਰੀਬ ਘਰ ਓਟਾਗੋ ਦੇ ਇਲਾਕੇ ਦੇ ਵਿੱਚ ਬਿਨਾਂ ਬਿਜਲੀ ਤੋਂ ਇਸ ਸਮੇਂ ਗੁਜ਼ਾਰਾ ਕਰ ਰਹੇ ਨੇ ਤੇ ਬਰਫ਼ਬਾਰੀ ਤੇ ਠੰਡ ਲਗਾਤਾਰ ਜਾਰੀ ਦੱਸੀ ਜਾ ਰਹੀ ਹੈ। ਇਸ ਦਾ ਅਸਰ Newzealand ਦੇ ਦੂਜੇ ਹਿੱਸਿਆਂ ਦੇ ਵਿੱਚ ਵੀ ਦੇਖਿਆ ਜਾ ਰਿਹਾ ਹੈ, ਜਿੱਥੇ ਤਾਪਮਾਨ ਦੇ ਵਿੱਚ ਅਗਲੇ ਕੁਝ ਦਿਨ ਕਮੀ ਨਜ਼ਰ ਆਏਗੀ। ਅਗਲੇ ਹਫ਼ਤੇ ਵੀ ਤਾਪਮਾਨ ਡਿੱਗਦਾ ਹੀ ਨਜ਼ਰ ਆਏਗਾ।